ਚਲਦੀ ਬੱਸ ਦੇ ਵਿੱਚ ਬੱਸ ਕੰਡਕਟਰ ਦੇ ਨਾਲ ਇੱਕ ਜਨਾਨੀ ਦਾ ਪੰਗਾ ਪੈ ਗਿਆ, ਜਿਸ ਤੋਂ ਬਾਅਦ ਜਨਾਨੀ ਨੇ ਬੱਸ ਰੋਕ ਕੇ ਕੰਡਕਟਰ ਨੂੰ ਥੱਲੇ ਉਤਾਰ ਲਿਆ ਤੇ ਫੋਨ ਕਰਕੇ ਆਪਣੇ ਘਰੋਂ ਬੰਦੇ ਬੁਲਾ ਲਏ, ਜਿਸ ਤੋਂ ਬਾਅਦ ਕੰਡਕਟਰ ਦੀ ਮਹਿਲਾ ਅਤੇ ਉਸ ਦੇ ਆਏ ਸਾਥੀਆਂ ਵੱਲੋਂ ਰੱਜ ਕੇ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੌਰਾਨ ਬੱਸ ਕੰਡਕਟਰ ਦੀ ਪੱਗ ਵੀ ਲੱਥ ਜਾਂਦੀ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਵਿਚਕਾਰ ਮਹਿਲਾ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ ਤੇ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਬੱਸ ਕੰਡਕਟਰ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ, ਜਿੱਥੇ ਚਲਦੀ ਬੱਸ ਦੇ ਵਿੱਚ ਇੱਕ ਮਹਿਲਾ ਦਾ ਬੱਸ ਕੰਡਕਟਰ ਦੇ ਨਾਲ ਛੋਟਾ ਜਿਹਾ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਫੋਨ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੀ ਹੈ ਤੇ ਸੜਕ ਦੇ ਉੱਤੇ ਮਹਿਲਾ ਦੇ ਆਏ ਰਿਸ਼ਤੇਦਾਰਾਂ ਵੱਲੋਂ ਬੱਸ ਕੰਡਕਟਰ ਨੂੰ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਬੱਸ ਕੰਡਕਟਰ ਦੀ ਪੱਗ ਲੱਥ ਜਾਂਦੀ ਹੈ ਤਾਂ ਉਸ ਨੂੰ ਕੁੱਟ-ਕੁੱਟ ਕੇ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦਿਆਂ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲੈ, ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ। ਧੱਕੇ ਮਾਰੇ ਆ। ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ ਇਹਦੇ।
ਤੇ ਭੈਣ ਜੀ, ਉਹਨਾਂ ਨੇ ਜਾਣਾ ਕਿੱਥੇ ਸੀ ਭਲਾ?
ਇਹਨਾਂ ਨੇ ਅਹ, ਉਮਰਪੁਰੇ ਚੌਂਕ ਉਤਰਨਾ ਸੀ ਤੇ ਰੱਬ ਵਾਲੇ ਫੁਹਾਰਾ ਚੌਂਕ 'ਚ ਮੈਂ ਵੀ ਤੁਰਿਆ ਆਉਂਦਾ ਪਿਆ ਹਾਂ ਮਗਰ ਹੀ, ਤੇ ਮੈਂ ਜਦੋਂ ਵੇਖਿਆ ਤੇ ਕੰਡਕਟਰ ਇਹਨੂੰ ਧੱਕੇ ਮਾਰ ਕੇ ਬੱਸ ਤੋਂ ਥੱਲੇ ਲਾਹੁਣ ਡਿਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ, ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹਤੀ, ਮੈਨੂੰ ਵੀ ਕੁੱਟਣ ਡਿਆ ਪਿਆ, ਮੇਰੇ ਆਹ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਫਿਰ ਉੱਥੇ ਜਿਹੜੇ ਲੋਕਾਂ ਸੀ, ਜਦੋਂ ਮੇਰੀ ਪੱਗ ਲਾਹੀ, ਉੱਥੇ ਜਥੇਬੰਦੀਆਂ ਸੀ ਕੁਝ, ਉਹਨਾਂ ਨੇ ਫਿਰ ਉਹਨਾਂ ਨੂੰ ਫੜਿਆ।
ਜਥੇਬੰਦੀ ਕਿਹੜੀਆਂ ਸੀ?
ਨਿਹੰਗ ਜਥੇਬੰਦੀਆਂ, ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕੀ ਇਕੱਠੇ ਹੋ ਗਏ। ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ। ਮੈਂ ਤੇ ਮੈਂ ਆਹ ਦੰਦੀਆਂ ਵੱਢ ਵੱਢ ਉਂਗਲਾਂ ਵੀ ਖਾ ਕੇ, ਮੋਢਾ ਵੀ ਮੇਰਾ ਤੋੜਤਾ, ਬੈਗ ਮਾਰਿਆ ਮੇਰੇ ਮੂੰਹ 'ਤੇ। ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ, ਉਹਦਾ ਵੀ ਮੱਥਾ ਮਾਰਿਆ। ਸਾਡੇ ਦੋਵਾਂ ਜੀਆਂ ਨੂੰ ਕੁੱਟਮਾਰ ਕੀਤੀ। ਜਦੋਂ ਕਿ
ਆਧਾਰ ਕਾਰਡ ਬੱਸ ਵਾਲੇ ਚ ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਆ ਤੇ?
ਕਹਿੰਦੇ ਕਿ ਤੁਹਾਨੂੰ ਇੰਨਾ ਲਾਗੇ ਨਹੀਂ ਤਾਰਨਾ, ਜੇ ਦੂਰ ਜਾਣਾ ਫਿਰ ਤੁਹਾਡਾ ਆਧਾਰ ਕਾਰਡ ਚੱਲਣਾ ਵਾ। ਤੇ ਜਦੋਂ ਸਰਕਾਰ ਸਾਰੀ ਸੁਵਿਧਾ ਦੇ ਰਹੀ, ਬੱਸ ਹੋਰ ਥਾਣੀ ਲੰਘਣੀ, ਹੋਰ ਕਿਸੇ ਥਾਣੀ ਲੰਘਣੀ ਸੀ।
ਠੀਕ ਹੈ ਜੀ। ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੀ ਚਾਹੁੰਦੇ ਹਾਂ, ਜੋ ਵੇਖੋ ਇੱਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ। ਵੇਖੋ ਇੱਧਰ ਮੇਰਾ ਵੀ ਇੱਧਰ ਮੂੰਹ 'ਤੇ ਬੈਗ ਮਾਰ ਕੇ ਮੂੰਹ 'ਤੇ ਖਰਾਬ ਕਰਤਾ ਸਾਰਾ, ਉਹਦਾ ਵੀ ਮੱਥਾ ਪਾੜਤਾ ਸਾਰਾ।
ਠੀਕ ਹੈ ਜੀ।
ਬੰਦ ਕਰੋ।
ਵੇਖੋ ਜੀ, ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਸਾਡੇ ਨਾਲ ਧੱਕਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ, ਤਾਂ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੰਨ ਲਓ ਉਹ ਤਾਂ ਜਨਾਨੀ ਆ ਵਿਚਾਰਾ, ਛੋਟਾ ਚਾਰ ਸਾਲ ਦਾ ਬੇਟਾ ਮੇਰਾ ਅਤੇ ਬਿਮਾਰ ਉਹ ਅੱਗੇ ਇੰਨੀ ਆ, ਤੁਹਾਨੂੰ ਬੱਸਾਂ 'ਚੋਂ ਧੱਕੇ ਮਾਰ ਮਾਰ ਲਾਹ ਰਹੇ ਆ ਅਤੇ ਦੋਵੇਂ ਜਣੇ ਹੱਥੀਂ ਪੈ ਕੇ ਮੇਰੀ ਵੀ ਪੱਗ ਲਾਹਤੀ ਇਹਨਾਂ ਨੇ। ਤਾਂ ਸਾਨੂੰ ਇਨਸਾਫ ਦਿਵਾਓ ਜੀ।
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ। ਅਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਅਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉਤਰ। ਅਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟ ਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਅਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਅਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਅਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਅਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਅਤੇ ਉਹਨਾਂ ਨੇ ਫਿਰ ਇਹਨੂੰ, ਜਿਹੜਾ ਕੰਡਕਟਰ ਸੀ, ਉਹਨੂੰ ਕੁੱਟਣ ਪਏ ਉਹ ਸਾਰੇ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ। ਅਤੇ ਬਾਅਦ 'ਚ ਮੇਰੇ ਹਸਬੈਂਡ ਨੂੰ ਇਹਨਾਂ ਨੇ ਬਹੁਤ ਮਾਰਿਆ, ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ, ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੀ ਬਾਂਹ 'ਤੇ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲੱਗੀ ਹੋਈ ਆ ਅਤੇ ਇੱਕ ਸਿਰ 'ਤੇ ਬਹੁਤ ਲੱਗੀ ਆ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੇ?
ਮੈਂ ਇਹੀ ਇਨਸਾਫ ਚਾਹੁੰਦੀ ਹਾਂ ਕਿ ਜੇ ਬੱਸ ਆ, ਸਟੋਪੇਜ ਹੈਗੇ ਆ, ਤਾਂ ਇਹਨਾਂ ਨੂੰ ਉਤਾਰ ਕੇ ਹੀ ਜਾਣਾ ਚਾਹੀਦਾ ਵਾ ਅਤੇ ਜਾਂ ਤਾਂ ਪਹਿਲਾਂ ਚੜ੍ਹਾਉਣ ਹੀ ਨਾ, ਅਤੇ ਜੇ ਤੁਸੀਂ ਚੜ੍ਹਾਇਆ ਹੀ ਆ ਉਮਰਪੁਰੇ ਵੀ ਤਾਂ ਬੱਸ ਖਲੋ ਹੀ ਸਕਦੀ, ਜੇ ਫੁਹਾਰਾ ਚੌਂਕ 'ਚ ਖਿਲਾਰੀ ਇਹਨੇ।
ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਵਾ?
ਹਾਂਜੀ, ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ।
ਕੀ ਕਹਿੰਦੇ, ਆਧਾਰ ਕਾਰਡ ਨਹੀਂ ਚੱਲਣਾ?
ਨਹੀਂ ਚੱਲਣਾ ਤੇਰਾ ਆਧਾਰ ਕਾਰਡ, ਜੇ ਆਪਾਂ ਉਤਾਰਨਾ ਤਾਂ ਅਸੀਂ ਇੱਥੇ ਤੈਨੂੰ ਨਹੀਂ ਉਤਾਰਨਾ ਉਮਰਪੁਰੇ।
ਤੇ ਜੇ ਤੁਸੀਂ ਪੈਸੇ ਦਿੰਦੇ ਸੀ, ਟਿਕਟ ਦਿੰਦੇ ਸੀ ਇਹਨਾਂ ਨੂੰ ਤੇ
ਅਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ, ਅਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉਤਰਦੀ ਹੋ। ਬਹੁਤ ਰਫ ਬੋਲਿਆ ਅਤੇ ਇਹਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ 'ਤੇ ਬਾਰੀ ਮਾਰੀ ਹੋਈ ਆ ਅਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਅਤੇ ਉਦੋਂ ਮੇਰੇ ਗੋਡੇ 'ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ 'ਤੇ ਸੱਟ ਲੱਗ ਗਈ ਹੋਈ ਆ। ਵੀ ਮੈਂ ਆਵਾਜ਼ਾਂ ਮਾਰੀਆਂ ਕਿ ਦੱਸੋ ਮੈਂ ਪੁੱਛ ਕੇ ਚੜ੍ਹੀ ਹਾਂ ਕਿ ਨਹੀਂ, ਤਾਂ ਸਾਰਿਆਂ ਨੇ ਕਿਹਾ ਕਿ ਹਾਂ, ਤੈਨੂੰ ਕੁੜੀ ਪੁੱਛ ਕੇ ਚੜ੍ਹੀ ਹੈ, ਪੁੱਛ ਕੇ ਚੜ੍ਹੀ ਹੈ।
ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਡਰਾਈਵਰ ਕੰਡਕਟਰ ਨੇ?
ਨਹੀਂ, ਕੰਡਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਅੱਗੋਂ ਬਹੁਤ ਗੰਦਾ ਬੰਦਾ ਸੀ, ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਸ- ਦੋਨਾਂ ਨੂੰ।
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪ ਨਹੀਂ ਬਣਦਾ। ਪਹਿਲਾ ਸਟਾਪ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜੇ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਸ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਈ ਆ, ਮੇਰੇ ਹੱਥੀ ਪਏ ਆ, ਡਰਾਈਵਰ ਦੇ ਹੱਥੀ ਪਏ ਆ, ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਸਾਰੇ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ ਆ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ, ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ।
ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ।
ਦੱਸਾਂ ਵੀ ਸਾਡੇ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ, ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ। ਤੇ ਜਦੋਂ ਸਾਡੇ ਕੰਡਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲਵਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਮੇਰੇ ਵੀਰ, ਸਾਨੂੰ ਇੱਕ ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ। ਉਹ ਭਾਲ ਤੇ ਬਾਅਦ ਸਾਨੂੰ ਤੁਸੀਂ ਉੱਥੇ ਚੱਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ।
ਹੁਣ ਅ, ਬੱਸਾਂ ਜਾਮ ਕੀਤੀਆਂ, ਠ- ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ ਤੁਸੀਂ।
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਾਅਦ ਜੀਐਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ।
ਚੌਂਕੀ ਨੂੰ ਲੋਕ ਲੱਗਾ ਜੀ।
ਹਾਂਜੀ, ਚੌਂਕੀ ਸਵੇਰ ਦੀ ਖੁੱਲੀ ਆ, ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਤੇ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ। ਸਾਡੇ ਨਾਲ ਜੇ ਧੱਕਾ ਆ ਤੇ ਇਹਦੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਲਵਾਂਗੇ।
ਪ੍ਰਧਾਨ ਜੀ ਅਗਰ ਪ੍ਰਧਾਨ ਜੀ, ਗੱਲ ਅਸੀਂ ਕਰੀਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ ਸੌ ਕੁ ਮੀਟਰ ਹੋਣਾ ਚੌਂਕ ਤੇ ਉੱਥੇ ਲੋਕ ਜਿਹੜੇ ਨੇ ਸੱਤ ਅੱਠ ਮੌਜੂਦ ਆਉਂਦੇ ਨੇ, ਇੱਕ ਨਿਹੰਗ ਵੀ ਆਉਂਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ।
ਹਾਂਜੀ ਹਾਂਜੀ,
ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ ਨਹੀਂ ਹੋ ਸਕਦੇ।
ਆਪਾਂ ਤੇ ਉਹੋ ਹੀ ਜੀ ਬੇਨਤੀ ਕਰਦੇ ਆ, ਇੱਕ ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ ਪੰਜ ਛੇ ਬੰਦੇ, ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਮਰਵਾਉਂਗੀ, ਤੇ ਉਹ ਤੋਂ ਬਹਿੰਦੇ ਜਾਂਦਿਆਂ ਨੂੰ ਛੇ ਸੱਤ ਜਾਣੇ ਉਹਦੀ ਪ- ਪੱਗ ਵੀ ਲਾ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ, ਪੱਗ ਲਾਈ ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ।
ਅਸੀਂ ਮਤਲਬ ਕੋਈ ਵੀ ਸੇਵਾ ਕਰਨ ਦੇ ਲੋਕਾਂ ਦੀ, ਕੋਈ ਐਵੇਂ ਨਹੀਂ ਮਤਲਬ ਵੀ ਬੱਸਾਂ ਨੂੰ ਇੱਧਰ ਉੱਧਰ ਚੜਾਈ ਫਿਰਦੇ ਆ। ਅਸੀਂ ਸੇਵਾ ਵਾਸਤੇ ਲਾਈ ਆ, ਸੇਵਾ ਲਈ ਪੈਸੇਂਜਰ ਸਫ਼ਰ ਕਰਦੇ ਆ, ਬੱਸਾਂ ਭਰੀਆਂ ਜਾਣ ਡੀਆਂ ਵਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਸਾਡੇ ਨਾਲ ਧੱਕਾ ਹੋਇਆ ਵਾ, ਸਾਡੇ ਕਿਸੇ ਉਹਨੇ ਡਰਾਈਵਰ ਕੰਡਕਟਰ ਨੂੰ ਮਾਰਿਆ ਵਾ, ਤਾਂ ਉਹਦੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਤੇ ਕਾਰਵਾਈ ਕਰੇ, ਜਿਹੜਾ ਉਹ ਤੇ ਪਰਚਾ ਬਣਦਾ ਉਹ ਧਾਰਾ ਲਾ।